ਨਾਮ ਦੱਸ ਦਿਓ।
ਕੇਵਲ ਕ੍ਰਿਸ਼ਨ ਸ਼ਰਮਾ ਮੇਰਾ ਨਾਮ ਹੈ। ਇਹ ਜਿਹੜਾ ਅੱਤਵਾਦੀਆਂ ਨੇ ਹਮਲਾ ਕੀਤਾ, ਜਿਹੜੇ ਆਦਮੀ ਘੁੰਮਣ ਵਾਸਤੇ ਆਪਣੀਆਂ ਫੈਮਲੀਆਂ ਲੈ ਕੇ ਸ਼੍ਰੀਨਗਰ ਗਏ ਹੋਏ ਸੀ, ਇਹ ਬਹੁਤ ਨਿੰਦਣਯੋਗ ਗੱਲ ਆ। ਔਰ ਉਹਨਾਂ ਨੇ ਇੰਨੀ ਸ਼ਰਮ ਨਹੀਂ ਕੀਤੀ ਕਿ ਜੇ ਉਹਨਾਂ ਦੀਆਂ ਹੀ ਕੁੜੀਆਂ ਤੇ ਉਹਨਾਂ ਦੇ ਹੀ ਬੱਚੇ ਇੱਦਾਂ ਘੁੰਮਣ ਜਾਣ ਤੇ ਦੂਜੇ ਮਾਰਨ ਤੇ ਉਹਨਾਂ ਤੇ ਕੀ ਹੋਏਗਾ? ਉਹ ਐਡੇ ਗੰਦੇ ਬੰਦੇ ਆ। ਇਹੋ ਜਿਹਿਆਂ ਨੂੰ ਮੋਦੀ ਸਾਹਿਬ ਨੂੰ ਇਹ ਬੇਨਤੀ ਕਰਦੇ ਆ, ਇਹੋ ਜਿਹੇ ਗੰਦੇ ਬੰਦਿਆਂ ਨੂੰ ਨਾ ਟੋਟਾ ਟੋਟਾ ਕਰ ਦੇਣਾ ਚਾਹੀਦਾ, ਤਾਂ ਕਿ ਆਉਣ ਵਾਲੀ ਜਿਹੜੀ ਇਹਨਾਂ ਦੀ ਜਨਰੇਸ਼ਨ ਆ, ਉਹਨਾਂ ਨੂੰ ਅਕਲ ਆ ਜੇ ਕਿ ਜੇ ਕੋਈ ਬੱਚੇ ਆਪਣੇ ਫੈਮਲੀਆਂ ਲੈ ਕੇ ਬੱਚੇ ਸਾਰੇ ਘੁੰਮਣ ਵਾਸਤੇ ਜਾਂਦੇ ਆ, ਹਰ ਦੇਸ਼ ਚੋਂ, ਹਰ ਇਲਾਕਿਆਂ ਚੋਂ ਬੰਦੇ ਜਾਂਦੇ ਸ਼੍ਰੀਨਗਰ ਘੁੰਮਣ ਵਾਸਤੇ, ਲੇਕਿਨ ਇਹਨਾਂ ਨੇ, ਅੱਤਵਾਦੀਆਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ। ਮੋਦੀ ਸਾਹਿਬ, ਤੁਹਾਡੇ ਅੱਗੇ ਬੇਨਤੀ ਆ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਕੰਮ ਕੀਤਾ, ਇਹ ਕਿ ਇਹਨਾਂ ਦਾ ਪਰਿਵਾਰ ਨਾ ਛੱਡੋ, ਟੋਟਾ ਟੋਟਾ ਕਰ ਦਿਓ। ਬਸ ਤੁਹਾਡੇ ਨਾਲ ਆ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਔਰ ਆਸ ਪੰਜਾਬ ਪਾਰਟੀ ਤੁਹਾਡੇ ਨਾਲ ਆ। Thank.
National secretary ਆਸ ਪੰਜਾਬ ਪਾਰਟੀ। ਅੱਜ ਦਾ ਜਿਹੜਾ ਅਸੀਂ ਰੋਸ ਕਰ ਰਹੇ ਹਾਂ, ਸਾਰੇ ਦੇਸ਼ ਦਾ ਰੋਸ ਹੈ, ਇਕੱਲਾ ਸਾਡਾ ਨਹੀਂ, ਸਾਰੇ ਦੇਸ਼ ਦੇ ਵਿੱਚ ਰੋਸ ਪਾਇਆ ਜਾ ਰਿਹਾ ਕਿ ਜੋ ਬਾਈ ਤਰੀਕ ਨੂੰ ਪਹਿਲਗਾਮ ਦੇ ਵਿੱਚ ਹੋਇਆ, ਉਹ ਬਹੁਤ ਘਿਨਾਉਣਾ ਕਾਂਡ ਕੀਤਾ ਗਿਆ ਵਾ। ਔਰ ਇਹ ਬੜੇ ਕੁਝ ਚੰਗੀ ਗੱਲਾਂ ਵੀ ਆ ਕਿ ਕਸ਼ਮੀਰ ਦਾ ਜੋ ਲੋਕ ਆ, ਇਹ ਪਹਿਲੀ ਵਾਰੀ ਹਿੰਦੁਸਤਾਨ ਦੇ ਇਤਿਹਾਸ 'ਚ ਹੋਇਆ ਕਿ ਕਸ਼ਮੀਰ ਦੇ ਲੋਕ ਜਿੰਨੇ ਵੀ ਆ, ਉਹ ਸਾਰੇ ਇਸ ਕਾਂਡ ਦੇ ਖਿਲਾਫ ਹੋ ਕੇ ਇਕੱਠੇ ਨੇ ਔਰ ਸਾਰਿਆਂ ਨੇ ਖੁੱਲ੍ਹਾ ਹੱਥ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਦਿੱਤਾ। ਜਿੰਨੀਆਂ ਪੋਲੀਟੀਕਲ ਪਾਰਟੀਆਂ ਸਾਡੀਆਂ ਹਿੰਦੁਸਤਾਨ ਦੀਆਂ, ਸਭ ਨੇ ਕਿਹਾ ਕਿ ਮੋਦੀ ਸਾਹਿਬ, ਜੋ ਤੁਸੀਂ ਕਰੋਗੇ ਉਹ ਸਾਨੂੰ ਮਨਜ਼ੂਰ ਹੈ। ਜਿਸ ਤਰ੍ਹਾਂ ਉੱਨੀ ਸੌ ਇਕਹੱਤਰ ਦੇ ਵਿੱਚ ਇੰਦਰਾ ਗਾਂਧੀ ਨੇ ਬੰਗਲਾਦੇਸ਼ ਨੂੰ ਆਜ਼ਾਦ ਕਰਵਾਇਆ ਸੀ ਔਰ ਦੂਸਰੀਆਂ ਜਿੰਨੀਆਂ ਪਾਰਟੀਆਂ, ਵਾਜਪਾਈ ਸੀ, ਦੂਸਰੇ ਜਿੰਨੇ ਵੀ ਲੀਡਰ ਸੀ, ਉਹਨਾਂ ਨੇ ਜਿੰਨਾ ਸਮਰਥਨ ਦਿੱਤਾ ਸੀ, ਅੱਜ ਉਸ ਤਰ੍ਹਾਂ ਹੀ ਮੋਦੀ ਸਾਹਿਬ ਨੂੰ ਸਾਰਿਆਂ ਨੇ ਸਮਰਥਨ ਦਿੱਤਾ। ਅਸੀਂ ਬਹੁਤ ਨਿੰਦਾ ਕਰਦੇ ਹਾਂ ਇਸ ਕੰਮ ਦੀ ਔਰ ਮੋਦੀ ਸਾਹਿਬ ਨੂੰ ਇਹ ਕਹਿਣੀ ਚਾਹੁੰਦੇ ਹਾਂ ਕਿ ਜਿਹੜਾ ਇਹ ਕਾਂਡ ਹੋਇਆ, ਜੋ ਤੁਸੀਂ ਰਾਤੀ ਫੈਸਲੇ ਲਿੱਤੇ ਨੇ, ਉਹ ਫੈਸਲੇ ਤੁਹਾਡੇ ਬਹੁਤ ਵਧੀਆ ਨੇ। ਸਿੰਧੂ ਜਲ ਨਦੀ ਦਾ ਜਿਹੜਾ ਸਮਝੌਤਾ ਰੱਦ ਕੀਤਾ, ਇਹ ਪਾਕਿਸਤਾਨ ਦੀ ਆਰਥਿਕ ਸਥਿਤੀ ਤੇ ਬਹੁਤ ਤਗੜਾ ਕਰਾਰਾ ਚੋਟ ਹੋਏਗੀ, ਕਿਉਂਕਿ ਪਾਣੀ ਦੇ ਨਾਲ ਉਹਦੀਆਂ ਫਸਲਾਂ ਖਤਮ ਹੋ ਜਾਣਗੀਆਂ ਔਰ ਉਹਨੂੰ ਪਾਣੀ ਪੀਣ ਵਾਲਾ ਨਹੀਂ ਮਿਲੇਗਾ, ਬਿਜਲੀ ਨਹੀਂ ਮਿਲੇਗੀ। ਉਹ ਬਹੁਤ ਵੱਡਾ ਐਕਸ਼ਨ ਜਿਹੜਾ ਇਹ ਲਿੱਤਾ ਗਿਆ। ਦੂਸਰਾ ਜਿਹੜਾ ਪਾਕਿਸਤਾਨ ਦਾ ਬਾਰਡਰ, ਅਟਾਰੀ ਬਾਰਡਰ ਬੰਦ ਕੀਤਾ, ਵਪਾਰ ਜਲ ਬੰਦ ਕਰਤਾ, ਉਹ ਵੀ ਬੜਾ ਚੰਗਾ ਕੰਮ ਕੀਤਾ। ਉਹਦੀ ਆਰਥਿਕ ਸਥਿਤੀ ਇੰਨੀ ਕੁ ਕਮਜ਼ੋਰ ਹੋ ਜਾਣੀ, ਕਿਉਂਕਿ ਪਹਿਲਾਂ ਹੀ ਕੋਈ ਥੋੜ੍ਹਾ ਲੈ ਕੇ ਪੁੱਜਣ ਡਿਆ ਉਹ ਕਦੀ ਕਿਸੇ ਮੁਲਕ, ਕਦੀ ਕਿਸੇ ਮੁਲਕ 'ਚ, ਇਹਦੇ ਨਾਲ ਉਹਦੀ ਆਰਥਿਕ ਸਥਿਤੀ ਹੋਰ ਕਮਜ਼ੋਰ ਹੋ ਜਾਏਗੀ। ਮੋਦੀ ਸਾਹਿਬ, ਸਾਨੂੰ ਸਾਰਿਆਂ ਨੂੰ ਪਤਾ ਕਿ ਜੋ ਤੁਸੀਂ ਅੱਜ ਰਾਤ ਨੂੰ ਕਰਨਾ, ਅੱਜ ਤੁਹਾਡੀ ਛੇ ਵਜੇ ਆਲ ਮੀਟਿੰਗ ਹੈ, ਉਸ ਤੋਂ ਬਾਅਦ ਜਿਹੜਾ ਤੁਸੀਂ ਐਕਸ਼ਨ ਲੈਣਾ, ਉਹ ਕੱਲ੍ਹ ਹੀ ਤੁਸੀਂ ਅਨਾਉਂਸ ਕਰ ਚੁੱਕੇ ਹੋ ਕਿ ਸਰਜੀਕਲ ਸਟ੍ਰਾਈਕ ਜਿਹੜੀ ਹੈ, ਉਹ ਤੁਸੀਂ ਅੱਜ ਰਾਤੀ ਜਾਂ ਕੱਲ੍ਹ ਤੁਸੀਂ ਕਰਨੀ ਹੈ। ਔਰ ਲੋਕਾਂ ਨੂੰ ਤੁਸੀਂ ਵਿਸ਼ਵਾਸ ਅੱਜ ਦੇ ਦਿੱਤਾ ਬਿਹਾਰ ਦੇ ਵਿੱਚ ਕਿ ਅੱਜ ਜੋ ਬਿਹਾਰ 'ਚ ਉਹਨਾਂ ਨੇ ਇੱਕ ਸਪੀਚ ਦਿੱਤੀ ਹੈ, ਉਹ 'ਚ ਲੋਕਾਂ ਨੂੰ ਉਹਨਾਂ ਪੂਰਾ ਸੰਦੇਸ਼ ਦੇ ਦਿੱਤਾ ਕਿ ਇਸ ਵਾਰ ਕੋਈ ਵੀ ਲਿਹਾਜ਼ ਨਹੀਂ ਔਰ ਪੀਏ ਓਕੇ ਜਿਹੜਾ ਪੀਓਕੇ ਪਾਕਿਸਤਾਨ ਦਾ, ਉਹ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਸਾਰਾ ਦੇਸ਼ ਮੋਦੀ ਸਾਹਿਬ ਦੇ ਮਗਰ ਹੋ ਕੇ ਉਹ ਪੀਓਕੇ ਦੋ ਚਾਰ।
ਅੱਜ ਦਾ ਜਿਹੜਾ ਧਰਨਾ, ਅੱਜ ਦਾ ਜਿਹੜਾ ਕੈਂਡਲ ਮਾਰਚ ਆ, ਜਿਹੜੇ ਸ਼ਹੀਦ ਹੋਏ ਜਿਹੜੇ ਸਾਡੇ ਹਿੰਦੂ ਲੋਕ, ਜਿਹੜੇ ਕਿ ਪਹਿਲਗਾਮ ਦੇ ਵਿੱਚ ਘੁੰਮਣ ਗਏ ਸੀ, ਮੌਜ ਮਸਤੀ ਕਰਨ ਗਏ ਸੀ ਆਪਣੇ ਪਰਿਵਾਰ ਦੇ ਨਾਲ, ਜਿਹੜਾ ਕੀ ਆ ਵੀ ਵਾਤਾਵਰਨ, ਜਿਹੜਾ ਮੌਸਮ ਦਾ ਉੱਥੇ ਆਨੰਦ ਲੈਣ ਗਏ ਸੀ, ਤੇ ਉਹਦੇ ਵਿੱਚ ਜਿਹੜਾ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਆਸ ਪੰਜਾਬ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਮਹੰਤ ਰਮੇਸ਼ਾਨੰਦ ਸਰਸਵਤੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੈਂ ਲਵਪ੍ਰੀਤ ਸ਼ਰਮਾ, ਡਿਸਟ੍ਰਿਕਟ ਪ੍ਰੈਜ਼ੀਡੈਂਟ ਅੰਮ੍ਰਿਤਸਰ, ਜਿਹੜੇ ਕਿ ਸਾਡੇ ਗਗਨ ਮਹਾਜਨ ਜੀ, ਕੇ ਕੇ ਮਿਸ਼ਰ ਜੀ, ਮਾਸਟਰ ਮਨਜੀਤ ਜੀ ਸਿੰਘ ਜੀ, ਡਾਕਟਰ ਸਚਿਨ ਜੀ, ਹੋਰ ਸਾਰੀ ਲੀਡਰਸ਼ਿਪ ਟੀਮ ਨੇ ਕੈਂਡਲ ਮਾਰਚ ਜਿਹੜੇ ਹਮ- ਹਮਲੇ ਦੇ ਵਿੱਚ ਅਹ ਸ਼ਹੀਦ ਹੋਏ ਨੇ, ਇਹ ਸ਼ਹੀਦ ਹੀ ਗਿਣੇ ਗਏ ਨੇ। ਜਿਹੜਾ ਕਿ ਇਹ ਦੇਖੋ ਵੀ ਇਹ ਪਰਿਵਾਰ ਚਾਰ ਮਹੀਨੇ ਪਹਿਲੇ ਸ਼ਾਦੀ ਹੋਈ ਆ, ਇੰਡੀਅਨ ਨੇਵੀ ਦੇ ਵਿੱਚ ਅਫਸਰ ਆ, ਜਿਹੜਾ ਕਿ ਆ ਗੋਲੀਆਂ ਮਾਰ ਕੇ ਇਹਨਾਂ ਨੂੰ ਇਹ ਪੁੱਛਿਆ ਗਿਆ ਵੀ ਤੁਸੀਂ ਹਿੰਦੂ ਹੋ, ਜਿਨ੍ਹਾਂ ਦੇ ਕਿ ਕੱਪੜੇ ਪੈਂਟ ਉਤਾਰ ਕੇ ਚੈੱਕ ਕੀਤਾ ਗਿਆ ਵੀ ਤੁਸੀਂ ਹਿੰਦੂ ਹੋ। ਵੀ ਇਹ ਬਹੁਤ ਸ਼ਰਮਨਾਕ ਹੈ, ਇਹ ਦੇਸ਼ ਵਾਸਤੇ ਬਹੁਤ ਸ਼ਰਮਨਾਕ ਦੀ ਗੱਲ ਹੈਗੀ ਆ, ਜਿਹੜੇ ਕਿ ਵੀ ਹਿੰਦੂਆਂ ਦੇ ਉੱਤੇ ਪਹਿਲੇ ਵੀ ਪੰਡਤਾਂ ਦੇ ਉੱਤੇ ਹਮਲਾ ਹੋਏ ਸੀਗੇ, ਜਿਹੜਾ ਕਿ ਉਹਨਾਂ ਨੇ ਕਸ਼ਮੀਰ ਦੇ ਵਿੱਚੋਂ ਕੱਢੇ ਆ। ਇਹ ਫੇਰ ਕਾਲਾ ਦੌਰ ਇਹ ਉੱਥੇ ਫੇਰ ਚੱਲ ਪਿਆ, ਜਿਹੜਾ ਕਿ ਬਾਈ ਤਰੀਕ ਨੂੰ ਤੁਸੀਂ ਦੇਖਣ ਨੂੰ ਮਿਲਿਆ। ਪੂਰੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਅਫਸੋਸ ਹੈ, ਜਿਹੜੇ ਕਿ ਆ ਵੀ ਛੱਬੀ ਲੋਕ ਜਿਹੜੇ ਦੱਸੇ ਜਾ ਰਹੇ ਨੇ, ਜਿਹੜੇ ਕਿ ਹਿੰਦੂ ਮਾਰੇ ਗਏ ਨੇ, ਬਹੁਤ ਨਿੰਦਣਯੋਗ ਹੈ। ਆਪਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ, ਪੂਰਾ ਦੇਸ਼ ਤੁਹਾਡੇ ਨਾਲ ਹੈ। ਇਹ ਅੱਤਵਾਦੀਆਂ ਨੂੰ ਪੂਰਾ ਦੱਸਣਾ ਚਾਹੀਦਾ, ਇਹਨਾਂ ਨੂੰ ਮੂੰਹ ਤੋੜ ਖੂਨ ਦਾ ਬਦਲਾ ਖੂਨ ਨਾਲ ਦਿੱਤਾ ਜਾਣਾ ਚਾਹੀਦਾ। ਪੂਰਾ ਦੇਸ਼ ਸਾਡਾ, ਪੂਰੀ ਸੰਸਥਾ ਪੂਰੀ ਤੁਹਾਡੇ ਨਾਲ ਹੈ। ਇੰਨੀਆਂ ਗੱਲਾਂ ਕਰਦਾ ਮੈਂ।